ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭਰਤੀ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ?
ਬਾਦਲ ਤੇ ਉਧਰ ਹੈ ਜੀ, ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਹੋ ਰਹੀ।
ਅੱਜ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂਆਤ ਹੋਈ ਹੈ, ਹੋਰ ਜ਼ਿਲ੍ਹਿਆਂ ਦਾ ਕੀ ਪ੍ਰੋਗਰਾਮ ਹੈ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ?
ਸਾਰਿਆਂ ਨੇ ਆਪਣੀਆਂ ਆਪਣੀਆਂ ਕਾਪੀਆਂ ਲੈ ਜਾਣੀਆਂ ਜੀ, ਉਹ ਆਪਣੇ ਆਪਣੇ ਇਲਾਕੇ 'ਚ ਕਰਨੀ।
ਲੋਕਾਂ ਦਾ ਸਮਰਥਨ ਕਿਵੇਂ ਦਾ ਮਿਲਿਆ?
ਬਹੁਤ ਦੇਖੋ ਜੀ, ਹੁੰਗਾਰਾ ਇੰਨਾ ਕਿ ਇੰਨੇ ਖੁਸ਼ ਹੈ ਸੰਗਤ ਕਿ ਟੈਲੀਫੋਨ ਤੇ ਕਹਿ ਰਹੇ ਹੈ ਵੀ ਕਦੋਂ ਕਾਪੀਆਂ ਦੇਣੀਆਂ, ਕਦੋਂ ਤੁਸੀਂ ਆਓਗੇ। ਆਪਣੇ ਆਪ ਹੀ ਸਾਰਾ ਮਾਹੌਲ ਬਣ ਜਾਣਾ ਜੀ।
ਦਲਜੀਤ ਚੀਮਾ ਕਹਿੰਦੇ ਨੇ ਕਿ ਜੇਕਰ ਸਾਡੇ ਅਕਾਊਂਟ ਦਾ ਇਸਤੇਮਾਲ ਹੋਇਆ, ਸਾਡੇ ਨਾਮ ਦਾ ਇਸਤੇਮਾਲ ਹੋਇਆ ਤਾਂ ਕਾਰਵਾਈ।
ਨਹੀਂ ਜੀ, ਅਸੀਂ ਨਹੀਂ ਕਰਦੇ। ਅਸੀਂ ਉਹਦੇ ਅਕਾਊਂਟ ਦਾ ਕਿਉਂ ਕਰਨਾ ਜੀ? ਅਸੀਂ ਜਿਹੜੀ ਕੋਈ ਅਸੀਂ ਪੈਸਾ ਹੀ ਨਹੀਂ ਕੋਈ ਰੱਖਿਆ, 1 ਰੁਪਈਆ ਰੱਖਿਆ।
ਕਮੇਟੀ ਬਣਾਉਣ ਦਾ ਮਕਸਦ ਇਹੀ ਸੀ ਵੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਹੈ ਤੇ ਉਹੀ ਜਿਹੜਾ ਹੈ ਅਸੀਂ ਉਸ ਸੋਚ ਨੂੰ ਲੈ ਕੇ ਅੱਜ ਤੁਰਾਂਗੇ।
ਜਿਹੜੀ ਉਹ ਭਰਤੀ 31 32 ਲੱਖ ਦੀ ਕਰਕੇ ਬੈਠੇ ਨੇ, ਉਹ ਕੌਣ ਲੋਕ ਨੇ, ਕਿ ਜਦਕਿ ਵੋਟ ਤਾਂ 18 ਲੱਖ ਪਈ ਹੈ Punjab ਦੇ ਵਿੱਚ?
ਦੇਖੋ, ਉਹ ਸਾਰੀ ਬੋਗਸ ਭਰਤੀ ਹੋਈ ਹੈ। ਮੈਂ ਸਾਰੀ ਨਹੀਂ, ਮੈਂ ਕਹੂੰਗਾ ਵੀ ਮੈਜੋਰਟੀ ਉਹਦੇ ਚ ਬੋਗਸ ਹੋਈ ਹੈ ਤੇ ਘਰਾਂ 'ਚ ਬਹਿ ਕੇ ਪਰਚੀਆਂ ਭਰ ਕੇ ਜਿਹੜਾ ਹੈ ਉਹਨਾਂ ਨੇ ਭਰਤੀ ਕਰ ਲਈ।